ਚੜ ਗਈ ਜੀ, ਚੜੇ ਗਈ ਜੀ, ਹੈਗੀ ਆ ਪਾਵਰ। ਲਓ ਜੀ ਬਾਈ, ਮਨੇ ਨੇ ਵੀ ਪਾਤਾ ਕਹਿੰਦੇ ਫਿਰ ਪੱਕਾ ਫਰਸ਼। ਮਨੇ ਆਹ ਕੰਮ ਵੀ ਕਰ ਲੈਂਦਾ ਏ ਨਾ, ਨਾ ਚੋਣੀ ਆਉਂਦੀ ਐ।
ਜਦ ਤੂੰ ਨਾ ਦੁੱਧ ਚੋਂਦਾ, ਮੈਂ ਸਹੀ ਚੋਂਦਾ ਰਿਹਾ।
ਆ ਜਦ ਕਹਿੰਦਾ ਤੂੰ ਨਿਆਣਾ ਤਾਂ ਮੈਂ ਕੰਮ ਕਰਦਾ ਰਿਹਾ ਏ, ਦੱਸਦਾ ਕਿਹਨੇ ਉਹ ਚੀਜ਼ ਦਾ ਹੀ ਫਰਕ ਹੈ।
ਇੱਕ ਘਰਾਂ ਥੋੜੀ ਜਿਹੀ ਦੇਹਲੀ ਉੱਚੀ ਆ, ਉੱਥੇ ਵੀ ਨਹੀਂ ਚੜਦੀ ਹੈਗੀ, ਉੱਥੇ ਵੀ ਪਿੱਛੇ
ਉੱਥੇ ਇੱਕ ਬੰਦਾ ਧੱਕਾ ਲਾਉਣਾ ਪੈਂਦਾ ਨਾਲ।
ਨਹੀਂ, ਮੂਹਰੇ ਸਲਿੱਪ ਮਾਰਦੀ।
ਸਲਿੱਪ ਮਾਰੀ ਜਾਂਦੀ, ਮੂਹਰੇ ਵਜਨ ਨਹੀਂ ਹੈਗਾ।
ਅੱਛਾ।
ਹਾਂਜੀ, ਆਹ ਦੇਖੋ ਵੀਰੇ, ਦੇ ਉਹ ਰੇਸ ਦੇ ਕੇ ਦਿਖਾਓ ਆ ਚਲੋ।
ਹਾਂ, ਸਹੀ ਗੱਲ ਹੈ। ਸਤਿ ਸ੍ਰੀ ਅਕਾਲ ਜੀ।
ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਵੀਰ ਆਏ ਬਾਈ ਆਪਣੇ ਭੋਵਾਲ ਤੋਂ, ਤੇ ਆਪਣਾ ਵੀਰ ਆ ਵੀਰ, ਸਾਰੇ ਭਾਈ ਭਰਾ ਹੈਗੇ ਬਾਈ, ਨਗਰ ਕੀਰਤਨ ਵੱਲ ਮਿਲੇ ਤੇ। ਤੇ ਬਾਈ ਆ ਵੀਰ ਦਾ ਆਪਣੇ ਦਾ ਚੈਨਲ ਹੈ, ਇਹਨਾਂ ਨੇ ਨਵਾਂ ਬਣਾਇਆ ਹੈ, ਪਿੰਡ ਭੋਵਾਲ ਹੈ। ਤੇ ਬਾਕੀ ਦੱਸੋ ਵੀਰ।
ਬਾ ਵੀਰੇ, ਅੱਕਣੀ ਘੁੰਮਣ ਫਿਰਨ ਦੇ ਸ਼ਾਮ ਨੂੰ ਬਹਿ ਜਾਂਦੇ ਇਕੱਠੇ ਹੋ ਕੇ, vlog ਬਣਾ ਲਈਦੇ, ਉਹ ਵੀ ਵਿਹਲੇ ਹੀ ਹੁੰਦੇ ਤੇ ਹਨਾ ਯਾਰ, ਪਿੰਡ 'ਚ ਕੋਈ ਬਣਾਉਂਦਾ ਨਹੀਂ ਤਾਂ ਵਧੀਆ ਨਾਲੇ।
ਅੱਡੇ ਤੇ।
ਨਾਮ ਦੱਸ ਦਿਓ ਵੀ ਚੈਨਲ ਦਾ।
ਚੈਨਲ ਵੀਰੇ ਆਪਣਾ ਨਾਮ ਹੈਗਾ world on wheel chair.
ਬਾਕੀ ਲਿੰਕ ਦੇ ਦਾਂਗੇ ਵੀਰੇ ਅਮਨੇ ਵੀਰ ਨੂੰ।
ਤੇ ਕੰਟੈਂਟ ਸਾਰਾ ਮਿਲੂਗਾ ਤੁਹਾਨੂੰ, ਕਾਮੇਡੀ ਵੀ ਆ, ਹਾਸੀ ਮਜ਼ਾਕ ਜੋ ਵੀ ਆ, ਡੇਲੀ ਕੰਟੈਂਟ ਤੇ ਜੋ ਵੀ ਜਨਰਲ ਨੌਲੇਜ ਆ ਨਾਲੇ।
ਮੁੰਡੇ ਬਾਈ ਇਕੱਠੇ ਹੁੰਦੇ, ਮੈਂ ਵੀ ਕਈ ਵਾਰ ਦੇਖੇ ਭੋਵਾਲ ਅੱਡੇ ਤੇ।
ਬਾ ਪਾਰਟੀ ਪੂਰਟੀ ਕਰ ਲਈ ਜਨਮ ਦਿਨ ਦੀ।
ਤਾਂ ਵਧੀਆ ਬਾਈ।
ਐਂਟਰਟੇਨਮੈਂਟ ਹੁੰਦਾ।
ਬਾਈ ਵੀ ਪਹੁੰਚਿਆ ਬਾਈ ਮੋਟਰ ਪੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਨਾਲੇ ਬਾਈ ਸਕੂਟਰੀ ਦੇਖ ਲੈ।
ਹਾਂ।
ਯਾ ਬਾਈ।
ਹਲੇ ਅਸੀਂ ਗੱਲਾਂ ਕਰਦੇ ਸੀ ਤੇ ਵੀ ਭਾਈ ਇਹ ਵੀ ਸਪੈਸ਼ਲ ਚੀਜ਼ ਹੈ।
ਚੇਨਈ ਤੇ ਆਈ ਵੀ ਵੀਰੇ?
ਹੈਂ?
ਚੇਨਈ ਤੇ?
ਇਹ ਹਾਂ, ਚੇਨਈ ਤੇ ਆਈ ਹੋਈ ਆ।
ਬਾਈ ਇਹ ਮੁੰਡੇ ਨੇ ਗੱਲ ਕਹੀ ਸੀ ਬਾਹਰ ਤੇ, ਮੈਂ ਤਾਂ ਹਲੇ ਇੰਡੀਆ ਦੀ ਉਹ ਕਹਿੰਦਾ।
ਮੈਨੂੰ ਆਇਆ ਤਾਂ ਮੈਂ ਕਿਹਾ ਕਿਤੇ ਬਾਹਰ ਤੇ ਮੰਗਾਈ ਸੀ ਬਾਈ।
ਮੈਂ ਦੱਸਣਾ ਮਹਾ ਮੈਨੂੰ ਲੱਗਦੀ ਬਾਹਰ ਦੀ ਵੀ, ਆਪਣੇ ਇਲਾਕੇ ਚ ਇਹੋ ਜਿਹੀ ਹੈ ਨਹੀਂ, ਮੈਂ ਦੇਖੀ ਐ। ਇਹਨੇ ਮੈਨੂੰ ਦੱਸਿਆ ਤਾਂ ਕਹਿੰਦਾ ਮਹਾ ਵੀ ਉਹਨਾਂ ਕੋਲ ਹੈਗੀ, ਮੈਂ ਦੇਖੀ ਸਕੂਟਰੀ ਪਰ ਰਹਿੰਦੇ।
ਇਹ ਮਦਰਾਸ ਤੋਂ ਬਣ ਕੇ ਆਉਂਦੀ ਮਤਲਬ ਉਦਾਂ।
ਨਾ ਨਾ, ਉਦਾਂ ਠੀਕ ਹੈ ਵੀਰੇ ਇਹ।
ਹਾਂਜੀ ਹਾਂਜੀ, ਵਧੀਆ ਹੈ।
ਮੁੱਲ ਮੋੜ ਤੇ ਨੇ ਆਪਣਾ।
ਨਹੀਂ, ਪੂਰਾ ਐਨ ਮਤਲਬ ਇਹਦੇ ਬਿਨਾਂ ਮੇਰਾ ਔਖਾ ਹੀ ਆ।
ਆਉਣਾ ਜਾਣਾ ਸੌਖਾ।
2 ਮਹੀਨੇ ਬੰਬੇ ਰਹਿ ਕੇ ਆਇਆ ਵਾ, ਸਮਝ ਲਓ ਬਹੁਤ ਔਖਾ ਜੀ ਲਾਇਆ।
ਜੀ ਲੱਗਦਾ ਬਾਈ।
ਕਹਿੰਦਾ ਮਾਲ ਵਾਲੇ ਨੇ ਜੀ ਲਵਾਇਆ ਮੇਰਾ ਜਿੰਨਾ ਕਿ ਲਵਾਇਆ।
ਹਾਂ, ਸਹੀ ਗੱਲ ਆ, ਪੱਕੀ ਗੱਲ ਆ। ਮੈਂ ਉੱਥੇ ਰਿਹਾ ਪੱਕੇ, vlog ਸਾਰੇ ਮਾਲ ਵਾਲਿਆਂ ਨੇ ਦੇਖੇ।
ਨਾ ਨਾ, ਠੀਕ ਹੈ ਜੀ।
ਹਾਂ।
ਸਹੀ ਗੱਲ ਹੈ।
ਉਰੇ ਹੁਣ ਵੀਰਾ ਘੁੰਮੀ ਫਿਰੀ ਜਾਂਦਾ ਯਾਰ ਪਿੰਡਾਂ 'ਚ, ਉੱਥੇ ਤੈਨੂੰ ਪਤਾ ਸ਼ਹਿਰ 'ਚ ਰਹਿੰਦੇ ਆ, ਔਖਾ ਹੋ ਜਾਂਦਾ।
ਉਹਦੇ ਬਾਅਦ ਮੈਂ ਸਿੰਗਾਪੁਰ ਗਿਆ ਤੇ ਮੈਂ ਟੀਵੀ ਤੇ ਲਾ ਲਿਆ। ਉੱਥੇ ਹੋਰ ਤਾਂ ਕੁਝ ਹੈ ਨਹੀਂ ਸੀਗਾ, ਟੀਵੀ ਤੇ ਲਾ ਕੇ ਮੈਂ ਕਿਹਾ ਚੱਲ ਆਹੀ ਦੇਖੀ ਜਾਂਦੇ ਹੁਣ।
ਬਾਈ, ਸ਼ਾਹਰੁਖ ਖਾਨ ਮਿਲਿਆ ਉੱਥੇ?
ਨਹੀਂ, ਉਹ ਦੂਰ ਰਹਿੰਦੇ ਆ।
ਸ਼ਹਿਰੂ ਗੱਲ ਕਿੱਥੇ ਵਿਹਲਾ ਯਾਰ।
ਸ਼ਾਹਰੁਖ ਖਾਨ ਹੋਣੀ ਤਾਂ ਦੂਰ ਰਹਿੰਦੇ ਆ।
ਦੂਰ ਰਹਿੰਦੇ ਆ ਨਾ ਉਹ।
ਐ ਨਾ ਉਰੇ ਆਪਣਾ ਜਿੱਧਰ ਨੂੰ ਮਰਜ਼ੀ ਘੁੰਮਿਆ, ਕੋਈ ਟੈਨਸ਼ਨ ਨਹੀਂ ਹੈਗੀ। ਸ਼ਹਿਰ ਮਾ ਔਖਾ ਬਾਈ ਆਉਣਾ ਜਾਣਾ ਵੀ।
ਉਹੀ ਗੱਲ ਆ ਜੀ। ਇੱਥੇ ਗਿਆ ਹੁਣ ਇੱਕ ਤਾਂ ਖੇਤਾਂ 'ਚ ਜਿੱਦਾਂ ਮਰਜ਼ੀ ਆਓ ਜਾਓ, ਟਾਈਮ ਪਾਸ ਹੋ ਜਾਂਦਾ।
ਤੈਨੂੰ ਪਤਾ ਹੀ ਆ ਵੀ ਆਪਣਾ ਪੰਜਾਬ ਦਾ ਪੰਜਾਬ ਹੀ ਹੈ, ਪੰਜਾਬ ਦੀ
ਮਾਹੌਲ ਆ।
ਹੈਗਾ ਹੀ ਆ ਬਾਈ। ਹੁਣ ਅਸੀਂ ਵੀ ਤਾਂ ਮੋਟਰ ਪਾ ਕੇ ਘਰ ਨੂੰ ਲੱਗੇ, ਕੋਈ ਟੈਨਸ਼ਨ ਤਾਂ ਨਹੀਂ ਹੈਗੀ।
ਹਾਂਜੀ ਹਾਂ, ਨਹੀਂ ਨਹੀਂ, ਵਧੀਆ।
ਨਹੀਂ, ਆਹੀ ਚੀਜ਼ ਆ, ਆਪਣੇ ਪੰਜਾਬ ਨੂੰ ਦੇਖਣਾ ਚਾਹੁੰਦਾ ਜਿਹੜੇ ਬੰਦਾ ਆਪਣੇ ਬਾਹਰ ਗਏ ਵੇ ਆ। ਅਸੀਂ ਹਰ ਰੋਜ਼ ਕਦੇ ਆਪਣਾ ਬਰਸੀਨ ਦਿਖਾਉਂਦੇ, ਕਦੇ ਕਣਕ ਦਿਖਾਉਂਦੇ, ਇਹਨੂੰ ਦੇਖ ਕੇ ਖੁਸ਼ ਹੋ ਜਾਂਦੇ ਆ ਉਹ।
ਹਾਂਜੀ ਹਾਂ।
ਕਹਿੰਦੇ ਵੀ ਸਾਨੂੰ ਐਂ ਲੱਗਦਾ ਵੀ ਅਸੀਂ ਆਪਣਾ ਪੰਜਾਬ 'ਚ ਘੁੰਮੇ ਵੀ ਤੁਹਾਡੀਆਂ ਵੀਡੀਓ ਦੇਖ ਕੇ।
ਉਹ ਬਾਹਰ ਬੰਦੇ ਗਏ ਨੇ, ਉਹਨਾਂ ਤਾਂ ਆਈ ਦਿਖਦਾ ਹੁਣ।
ਸਹੀ ਗੱਲ, ਸਹੀ ਗੱਲ।
ਹਾਂਜੀ।
ਬਸ ਉਹੀ ਆਪਣਾ ਖਾਣਾ ਪੀਣਾ, ਘੁੰਮ ਰਹੇ ਆ, ਨਗਰ ਕੀਰਤਨ ਨੂੰ ਚਲੇ ਗਏ, ਅਗਲਾ ਯਾਦ ਕਰਦਾ ਹੀ ਆ ਵੀ ਘੁੰਮੇ ਦੇ।
ਉਹਨਾਂ ਨੂੰ ਸਾਡੀ ਐਸ਼ ਲਾਤੀ, ਸਾਨੂੰ ਉਹਨਾਂ ਦੀ ਲੱਗਦੀ ਆ ਬਾਈ। ਐ ਸਿਸਟਮ ਏਦਾਂ ਹੀ ਹੈ।
ਨਹੀਂ ਨਹੀਂ, ਆਪਣੀ ਐਸ਼ ਹੈ, ਉਹਨਾਂ ਦੀ ਐਸ਼ ਨਹੀਂ। ਉਹਨਾਂ ਦਾ ਕੰਮ ਹੈ ਬਾਈ, ਸਾਰੀ ਦਿਹਾੜੀ ਉਹਦਾ ਕੰਮ ਪਰ ਹੈ।
ਹਾਂ, ਕੰਮ।
ਉਹਦਾ ਕਹਿੰਦਾ ਹੁਣ ਬਾਈ ਦੱਸਦੇ ਜਿਹੜੇ ਡਰਾਈਵਰ ਆ ਬਹੁਤ ਸਾਡੀ ਵੀਡੀਓ ਦੇਖਦੇ ਆ, ਕਹਿੰਦੇ ਅਸੀਂ ਬਸ ਟਰੱਕ ਦੇ ਵਿੱਚ ਲਾ ਲੈਣਾ।
ਅੱਛਾ ਜੀ।
ਮੈਂ ਕਹਿੰਦੇ ਅਸੀਂ ਉਹ ਤਾਂ ਸਾਨੂੰ ਟਾਈਮ ਦਾ ਨਹੀਂ ਪਤਾ ਲੱਗਦਾ ਵੀ ਕੱਲ ਲੱਗ ਜਾਣਾ ਸਾਡਾ, ਜਦੋਂ ਆਪਣਾ ਟਿਕਾਣੇ ਪਹੁੰਚੇ 6-7 ਵੀਡੀਓ ਕਹਿੰਦੇ ਦੇਖ ਲਈ ਦੀਆਂ।
ਨਾ ਨਾ, ਸਹੀ ਗੱਲ।
ਵੀ ਬਹੁਤ ਕਹਿੰਦਾ ਵਧੀਆ ਲੱਗਦਾ ਸਾਨੂੰ।
ਉਹ ਜਿੱਦਣ ਬਲੌਗ ਨਾ ਹੋਇਆ, ਇਹਨਾਂ ਦਾ ਟਾਈਮ ਪਾਸ ਨਹੀਂ ਹੋਣਾ।
ਉਹਨੇ ਜੇ ਕਹਿੰਦਾ ਉਹ ਨਾਟਕ ਨਹੀਂ ਦੇਖੇ ਕਰਦੇ, ਉਹ ਕਿਹੜਾ ਨਸ਼ਾ ਹੋ ਗਿਆ।
ਨਹੀਂ ਬਾਈ, ਹੋ ਜਾਂਦਾ ਹੈ।
ਹੁਣ ਮਾੜਾ ਟਾਈਮ ਟੱਪ ਗਿਆ, ਫੋਨ ਆਉਣ ਲੱਗ ਜਾਂਦੇ ਵੀ ਅੱਜ ਵੀਡੀਓ ਨਹੀਂ ਪਈ ਹੈਗੀ।
ਹੁਣ ਜਿਹੜਾ ਬੰਦਾ ਰੋਜ਼ ਦੇਖਦਾ, ਅਗਲਾ ਕਹਿੰਦਾ ਵੀ ਵੀਡੀਓ ਆਈ ਨਹੀਂ, ਆਈ ਨਹੀਂ। ਉਹੀ ਨਾਟਕ ਵਾਲੀ ਗੱਲ ਹੋ ਗਈ।
ਹੁਣ ਆਪਾਂ ਵੀਡੀਓ 'ਚ ਕਹਿੰਦੇ ਆ ਵੀ ਕੱਲ ਨੂੰ ਆਪਾਂ ਨੇ ਉੱਥੇ ਜਾਣਾ ਜਾਂ ਕਰਨਾ, ਅਗਲਾ ਕਹਿੰਦਾ ਆ ਵੀ ਦੇਖੂਗੇ ਬਲੌਗ, ਅਗਲਾ ਵੀ ਵੇਟ ਤਾਂ ਕਰਦਾ ਹੀ।
ਆਇਆ ਤਾਂ ਕੱਲ ਮੈਂ ਨਗਰ ਕੀਰਤਨ ਦਾ ਮੇਤੇ ਪੂਰਾ ਬਣਿਆ ਨਹੀਂ ਕਾਲੀ ਕਾਲੀ ਚ ਉਹ ਵਿੱਚ ਮੈਨੂੰ ਮੈਸੇਜ ਆਇਆ ਤਾਂ ਕਹਿੰਦੇ ਬਾਈ ਪੂਰਾ ਦਿਖਾਣ ਦੇ, ਸਮਝ ਨਹੀਂ ਲੱਗੀ ਬਾਈ ਕਿਆ ਕਿਆ ਕਰੀਏ।
ਥੋੜਾ ਹੀ ਪਾਇਆ ਤਾਂ।
ਉਹ ਇੱਕ ਤੇ ਗਾਣਿਆਂ ਕਰਕੇ ਵੀ ਹੋ ਜਾਂਦਾ ਵਿੱਚ।
ਕਾਪੀਰਾਈਟ ਆ ਜਾਂਦਾ ਬਾਈ ਇਹਦਾ ਜਿਹੜਾ ਕੋਈ ਡੈਕਾਂ ਕਰਕੇ।
ਜ਼ਿਆਦਾ ਤਾਂ ਨਹੀਂ ਬਣਾ।
ਹਾਂਜੀ ਹਾਂ।
ਕਾਪੀਰਾਈਟ ਬਾਈ ਚੱਕ ਵੀ 10 ਸਕਿੰਟ ਦਾ, ਮੈਂ ਕਿਹਾ 6-7 ਸਕਿੰਟ ਦੇ ਬਾਅਦ ਮੈਂ ਚੱਕ ਲੈਂਦਾ, ਚੱਕਰ ਆ ਇਹ।
ਉਹਦੇ ਨਗਰ ਕੀਰਤਨ 'ਚ ਬਹੁਤ ਹਿਸਾਬ ਨਾਲ ਬਣਾਉਣਾ ਪੈਂਦਾ।
ਅੱਜ ਮੈਂ ਪਾਇਆ, ਮੈਨੂੰ ਆਈ ਡਰ ਸੀ ਮੈਂ ਕਾਪੀਰਾਈਟ ਨਾ ਆ ਜਾਵੇ।
ਕਾਪੀਰਾਈਟ ਆ ਜਾਂਦਾ।
ਹਾਂ, ਪਰ ਆਇਆ ਨਹੀਂ ਅੱਜ, ਫਿਰ ਠੀਕ ਰਿਹਾ।
ਨਹੀਂ, ਜਿੰਨਾ ਟਾਈਮ ਬਣਾਉਂਦੇ ਨੇ, ਜੇ ਹੁਣ ਵਿੱਚ ਗਾਣਾ ਚੱਲਦਾ, ਆਪ ਬੋਲੀ ਚੱਲੋ ਵਿੱਚ, ਸਪੀਚ ਦੇਈ ਚੱਲੋ ਮਾੜੀ ਮੋਟੀ ਜਿਹੜੀ ਹੈਗੀ, ਜਾਣੀ ਵਿੱਚ ਖਾਣਾ ਖਾਲੀ ਨਾ ਛੱਡੋ।
ਕੱਲਾ ਗਾਣਾ ਨਹੀਂ ਚੱਲਣਾ।
ਜੇ ਕਿਤੇ
ਜੇ ਆ ਗਾਣਾ ਚੱਲੀ ਜਾਵੇ, ਉਹਨੂੰ 9 ਸਕਿੰਟ ਦਿਓ ਨਾ ਬਸ ਬੋਲਣ ਨੂੰ ਖਾਲੀ।
ਜੇ ਕਿਤੇ ਮੜਿਆ ਸਾਹ ਮਿਲ ਗਿਆ।
ਉਹਨਾਂ ਨੇ ਚੱਕ ਲੈਣਾ ਤਾਂ।
ਨਹੀਂ, ਫਿਰ ਆਹੀ ਤਾਂ ਚੀਜ਼ ਆ ਬਣਾਉਣ ਦੀ, ਫਿਰ ਹੋਰ ਕਾਰੀਗਰੀ ਕਾਹਦੀ ਇਹਦੇ ਚ?
ਸਹੀ ਗੱਲ ਹੈ ਜੀ।
ਐਂ ਤਾਂ ਫਿਰ ਨਿਆਣੇ ਕੋਲ ਫੜਾ ਤੂੰ ਬਣਾ ਦੇਣੀ ਵੀਡੀਓ।
ਨਗਰ ਕੀਰਤਨ ਜਾਏ ਬਾਈ, ਸਾਰੀ ਚੀਜ਼ ਕਾਪੀਰਾਈਟ ਆ, ਸਾਂਭਣਾ ਪੈਣਾ।
ਉਹ ਆਪ ਸਾਂਭਣਾ ਹੀ ਪੈਣਾ, ਉਹਨਾਂ ਚਲਾਓ ਹੀ ਉਨੀ ਕੁ ਉਹਨੂੰ ਜਿੰਨਾ ਟਾਈਮ ਬੋਲ ਸਕਦੇ ਵੀ ਹੁਣ ਆਹ ਗੱਲ ਕਹਿਣੀ ਆ 1-2 ਮਿੰਟ ਦੀ, ਲਗਾਤਾਰ ਬੋਲੀ ਚੱਲੋ ਫਿਰ।
ਇਹ ਐਕਸਪੀਰੀਅੰਸ ਹੋਲਡਰ, ਅਸੀਂ ਤਾਂ
ਹਾਂ,
ਇਹ ਬਣਾਇਆ ਬਾਈ ਬਾਈ ਨੇ ਚੈਨਲ ਬਾਅਦ ਚ, ਪਰ ਐਕਸਪੀਰੀਅੰਸ ਬੋਲਦਾ ਏ।
ਨਵੇਂ ਨਵੇਂ ਉੱਠੇ। ਹਾਂਜੀ ਹਾਂ।
ਐਕਸਪੀਰੀਅੰਸ ਪੂਰਾ ਏ।
ਨਹੀਂ ਨਹੀਂ, ਬੋਲਦਾ ਕਿਆ, ਅਸੀਂ ਸਿੱਖ ਲੈਂਦੇ ਆ, ਸਾਨੂੰ ਪਤਾ ਵੀ ਇੱਥੇ ਨੁਕਸਾ ਇਹਦੇ ਚ ਕਰ ਲਈਦਾ ਕਾਬੂ।
ਬਾਕੀ ਤਜਰਬਾ ਵੀ ਹੈ ਭਾਈ।
ਹਾਂ, ਤਜਰਬਾ ਹੈ।
ਬਾਈ ਕੱਲਾ ਹੀ 10 ਮਿੰਟ ਦਾ ਵੀਡੀਓ ਬਣਾ ਦੂੰਗਾ ਮੈਂ, ਲਿਖ ਕੇ ਦਿੰਦਾ ਜੇ ਬਣਾਉਣੀ ਹੋਵੇ, ਹੈਗਾ ਨਾ?
ਮੈਂ ਕਹਿੰਦਾ
ਹਾਂਜੀ ਹਾਂਜੀ ਹਾਂ,
ਸਹੀ ਗੱਲ।
ਯਾਰ 10 ਮਿੰਟ ਦਾ ਕਹਿਣਾ, ਮੈਂ ਪਾਠ ਸ਼ੁਰੂ ਕਰ ਲੈਣਾ, ਮੇਰੇ 2 ਘੰਟੇ ਦੀ ਬਣਾ ਲਈ ਫਿਰ ਜੇ ਬਣਾਉਣੀ ਹੋਵੇ।
ਸਹੀ ਗੱਲ ਹੈ ਜੀ।
ਹਾਂ, ਉਹ ਤਾਂ
ਸਹੀ ਹੈ।
ਬਾਈ
ਆਪਣਾ ਜਿਹੜੀ ਗੱਲ ਛੇੜ ਲਈ, ਹੁਣ ਅਸੀਂ ਕਿਹੜਾ ਅਣਜਾਣ ਹੈ, ਤਜਰਬੇ ਕਰੇ ਵੇ ਹੈ।
ਜਿਹੜਾ ਪਹਿਲਾ ਫੋਨ ਤਾਂ ਉਹ ਚ ਕਿੰਨੇ ਵੀਡੀਓ ਬਣੀ? ਇੱਕ ਦਿਨ ਚ ਤਿੰਨ ਤਿੰਨ ਵੀਡੀਓ ਬਣਦੀਆਂ ਤੀ।
ਤਿੰਨ ਤਿੰਨ ਬਣਦੀਆਂ ਰਹੀਆਂ, ਫਿਰ ਤੈਨੂੰ ਪਤਾ ਵੀ ਆਪਣਾ ਹੈ
ਪੱਤਾ ਹੀ ਝਾੜਤਾ ਉਹਦਾ,
ਪੱਤਾ ਹੀ ਝਾੜਤਾ ਉਹਦਾ।
ਤੰਗ ਹੋ ਗਿਆ ਵੀ ਜਵਾਬ ਦੇ ਗਿਆ।
ਮੈਂ ਇੱਕ ਐ ਹੁੰਦਾ ਫਿਰ ਜਦ ਫਿਰ ਚੱਲ ਪਏ ਜਿਹੜਾ ਕੰਮ ਲੱਗ ਗਿਆ, ਫਿਰ ਕਹਿੰਦਾ ਜੇ ਕਹਿੰਦਾ ਨੱਚਣੇ ਲੱਗ ਗਈ, ਕਹਿੰਦਾ ਫਿਰ ਘੁੰਡ ਕਾਹਨੂੰ ਕੱਢਣਾ।
ਪਰ ਨਹੀਂ ਬਾਈ, 13 ਪ੍ਰੋ ਮੈਕਸ ਦਾ, 13 ਪ੍ਰੋ ਮੈਕਸ ਦਾ ਧੱਕਾ ਸੀਗਾ ਪੂਰਾ।
ਮੈਂ ਫਿਰ ਉਹੀ ਕੰਮ ਬਣਾਉਣ ਲੱਗੇ। ਬਸ ਪਹਿਲਾਂ ਸਾਡੇ jaanmahal ਬਣਾਉਂਦਾ ਤਾ, ਆਹੀ ਮੋਟਰ ਤੇ ਅਸੀਂ ਇੱਥੇ ਪਾਈਪ ਲਾਈਨ ਦੱਬਦੇ ਤੇ, ਉਹ ਵੀਡੀਓ ਬਣਾਉਂਦਾ ਤਾ।
ਹਾਂਜੀ ਹਾਂ। ਹਾਂਜੀ
ਮੈਂ ਉਹਦੇ ਇੱਥੇ ਡਲੇ ਮਾਰੇ ਚੱਕ ਕੇ, ਮੈਂ ਉਹਨੂੰ ਪਾਸੇ ਕਰ ਲਿਆ, ਭੰਦ ਨਾ ਮੈਂ ਨਹੀਂ ਤੇਰਾ, ਮੈਂ ਤੈਨੂੰ ਇੱਕੇ ਕੰਮ ਫੜਿਆ, ਤੂੰ ਕਹਿੰਦੇ ਕਹੀ ਚਲਾ ਲਾ ਕੇ ਆ ਸਾਡੀ ਸਾਂਝੀ ਮੋਟਰ ਉੱਥੇ ਦੱਬਦੇ ਤੇ।
ਹਾਂਜੀ ਹਾਂ,
ਉਹ ਖੇਤ 'ਚ ਭੱਜਿਆ ਫਿਰਦਾ ਤਾ। ਮੈਨੂੰ ਹੁਣ ਵੀ ਕਈ ਫੋਟੋ ਉਹ ਟਾਈਮ ਦੀ ਖਿੱਚ ਕੇ ਪਾ ਦਿੰਦੇ, ਕਹਿੰਦੇ ਮਾਸੜ ਤੂੰ ਦੇਖ ਲੈ ਵੀ
ਯਾਦ ਰੱਖਦੇ ਆ,
ਜ਼ਿਆਦਾ ਹਾਂਜੀ ਹਾਂਜੀ।
ਆਹ ਟਾਈਮ ਤੂੰ ਭੱਜਿਆ ਦਾ ਜਦ ਇਹਦੇ ਮਗਰ ਅੱਜ ਤੂੰ ਬਣਾਉਂਦਾ। ਇਹ ਟਾਈਮ ਟਾਈਮ ਦੀਆਂ ਗੱਲਾਂ ਹੁੰਦੀਆਂ ਜੀ, ਵੀ ਚੱਲੀ ਜਾਂਦਾ।
ਟਾਈਮ ਟਾਈਮ ਦੀਆਂ ਗੱਲਾਂ ਇਹ। ਮੈਂ ਕਹਿੰਦਾ ਖੂਨ ਮੂੰਹ ਨੂੰ ਲੱਗ ਗਿਆ ਹੁਣ ਮੈਂ।
ਖੂਨ ਗਿਆ ਫਿਰ।
ਚਲੋ।
ਗਲਤ ਇੱਕ ਤਾਂ ਹੋਵੇ ਵੀ ਅਸੀਂ ਚੀਜ਼ ਗਲਤ ਦਿਖਾਉਣੀ ਹੈ, ਉਹ ਤਾਂ ਚੱਲ ਹੈਗਾ ਵੀ ਗਲਤ ਬਣਾਉਂਦੇ ਆ, ਅਸੀਂ ਚੀਜ਼ ਸਹੀ ਦਿਖਾਉਣੀ ਆ।
ਸ਼ੌਂਕ ਪੈ ਗਿਆ।
ਤਜਰਬੇ ਆ ਸਾਡੇ ਕਰੇ ਵੇ ਆ, ਅਸੀਂ ਦਿਖਾ ਦਿੰਦੇ। ਸਾਨੂੰ ਬਾਈਆਂ ਦੇ ਹੋਰ ਦੇ ਤਜਰਬੇ ਕਰੇ ਵੇ, ਅਗਲੇ ਦੱਸ ਦਿੰਦੇ, ਅਸੀਂ ਮੰਨ ਲੈਂਦੇ ਆ। ਹੁਣ ਆ ਸਾਡੇ ਗੁੱਲੀ ਡੰਡੇ ਦਾ ਮਰਦਾ ਹੁੰਦਾ ਸੀ, ਤਿੰਨ ਤਿੰਨ ਸਪਰੇਆਂ ਕਰਦੇ ਤੇ ਜਦ ਤੱਕ ਕਣਕ ਪੱਕਦੀ ਸੀ, ਜਦ ਤੱਕ ਸਪਰੇਆਂ ਕਰੀ ਜਾਂਦੇ, ਬੱਲਾਂ ਆਈਆਂ ਨੂੰ ਕਰੀਆਂ। ਗੁੱਲੀ ਡੰਡਾ ਫੇਰ ਵੀ ਨਹੀਂ ਮਰਿਆ ਹੈਗਾ। ਪਿੱਛੇ ਬਾਈਆਂ ਨੇ ਸਾਨੂੰ ਦੱਸਿਆ, ਕਹਿੰਦੇ ਵੀ ਆਹ ਸਪਰੇਅ ਹੈ, ਬੀਜ ਦੀ ਸਮੇਂ ਕਰ ਦੋ, ਗੁੱਲੀ ਡੰਡਾ ਨਹੀਂ ਹੋਊਗਾ। ਤੁਸੀਂ ਮੰਨਣਾ ਮਖੌਲ, ਅਸੀਂ ਕੱਖ ਦੇ ਵਿੱਚ ਕਣਕ ਟੋਲ ਕਰਦੇ ਵੀ ਕਿੱਥੇ ਖੜੀ ਹੈ, ਇੱਕ ਡੱਕਾ ਨਹੀਂ ਜੰਮਿਆ।
ਬਾਈ, ਐਤਕੀ ਉਲਟ ਕੰਮ ਤਾਂ ਗੁੱਲੀ ਡੰਡਾ ਲੱਭਦੇ ਤੇ ਵੀ ਕਿੱਥੇ ਗਿਆ।
ਗੁੱਲੀ ਡੰਡਾ ਦਿਖੇ ਨਹੀਂ ਵੀ ਕਿੱਥੇ ਹੈ, ਕਣਕ ਹੀ ਖੜੀ ਸੀ। ਐਤਕੀ ਵੀ ਉਹੀ ਕਰੀ ਹੈ। ਇੱਕ ਨਾ ਸਾਨੂੰ ਵੀ ਕਿਸੇ ਦੇ ਚੀਜ਼ ਦਾ ਪਤਾ ਲੱਗ ਜਾਂਦਾ, ਅਸੀਂ ਆਪਣੇ ਕੀ ਤਜਰਬਾ ਕਰਿਆ ਵੀ ਦੱਸ ਦਿੰਦੇ ਆ। ਹੁਣ ਅਸੀਂ ਪਾਪੂਲਰ ਲਾਉਂਦੇ ਆ, ਚਲੋ ਬਹੁਤ ਟਾਈਮ ਹੋ ਗਿਆ ਲਾਉਂਦੇ ਨੂੰ, ਪਤਾ ਸਾਨੂੰ ਬਹੁਤ ਵੀਰ ਸਾਤੇ ਪੁੱਛਦੇ ਆ ਗੱਲਾਂ, ਦੱਸ ਦਿੰਦੇ ਆ, ਵਧੀਆ ਕਰਦੇ ਆ। ਅਸੀਂ ਉਹਨਾਂ ਦੇ ਪੁੱਛ ਲੈਂਦੇ ਆ, ਨਹੀਂ ਪਤਾ ਲੱਗਦਾ ਵੀਡੀਓ ਦੱਸ ਦੋ, ਦੂਏ ਦਿਨ ਅਗਲਾ ਸਾਨੂੰ ਦੱਸ ਦਿੰਦਾ ਵੀ ਆਹ ਚੀਜ਼ ਐਂ ਕਰਨੀ ਆ।
ਆਹ ਇੱਕ ਦੂਜੇ ਨਾਲ ਸਲਾਹ ਕਰੂੰਗਾ।
ਸਲਾਹ ਹੋ ਜਾਂਦੀ ਹੈ ਜੀ। ਇਹ ਬਸ ਆਹੀ ਚੀਜ਼ ਹੈ। ਜੇ ਹੁਣ ਅਸੀਂ ਗਲਤ ਚੀਜ਼ ਦਿਖਾਈਏ, ਫਿਰ ਅਗਲੇ ਨੇ ਸਾਨੂੰ ਗਲਤ ਬੋਲਣਾ ਹੀ ਹੈ, ਫਿਰ ਸਾਨੂੰ ਕਿਆ ਉਹਦੇ ਨਾਲ ਸੁਝਾਅ ਇਹਦੇ ਵਿੱਚ।
ਇਹ ਕਿੰਨਾ ਕੁ ਟਾਈਮ ਕੱਢ ਦਿੰਦੀ ਵੀਰੇ?
ਇਹ ਉਹ ਵੈਸੇ 30 ਕਿਲੋਮੀਟਰ ਕੱਢ ਦਿੰਦੀ ਆ।
ਕੱਢ ਦਿੰਦੀ ਹੈ?
ਹਾਂਜੀ।
ਬਾਈ ਇੰਨੀ ਕੁ ਚਲਾਉਂਦੇ ਹੋਣੇ ਜੀ।
ਹਾਂਜੀ ਹਾਂ, ਜਿੰਨਾ ਕੁ ਮੈਂ ਚਲਾਉਣਾ, ਮੈਨੂੰ ਹਫਤਾ ਕੱਢ ਦਿੰਦੀ ਹੈ ਵੈਸੇ।
ਹਫਤਾ ਕੱਢ ਦਿੰਦੀ?
ਹਾਂਜੀ ਹਾਂ।
ਕਿੰਨੇ ਟਾਈਮ 'ਚ ਹੋ ਜਾਂਦੀ ਚਾਰਜਿੰਗ?
4 ਘੰਟੇ।
4 ਘੰਟੇ ਜੀ।
ਹਾਂਜੀ ਹਾਂ।
ਨਾ ਨਾ, ਠੀਕ ਹੈ।
ਬੈਟਰੀ ਦੋ ਰੱਖੀ ਹੋਈ ਵੈਸੇ, ਹੁਣ ਵੀ ਦੋ ਡੰਡੇ ਹੋ ਗਏ ਇਹਦੇ। ਮੈਨੂੰ ਐ ਲੱਗਦਾ ਵੀ ਰਾਹ 'ਚ ਉਤਰ ਨਾ ਜਾਵੇ ਕਿਤੇ, ਪਰ
ਅੱਛਾ, ਇੱਧਰ ਸਾਰਾ ਕੁਝ ਮੀਟਰ ਮੂਟਰ ਹੈਗਾ ਹੈ।
ਹਾਂਜੀ ਹਾਂ।
ਗੇਅਰ ਵੀ ਪੈਂਦੇ ਇਹਦੇ।
ਗੇਅਰ ਵੀ ਆ, ਮਤਲਬ ਆ ਇੱਕ ਇੱਥੇ ਥੱਲੇ ਪਲੱਸ ਮਾਈਨਸ ਦਾ।
ਬੈਕ ਨੂੰ ਵੀ ਜਾਂਦੀ ਆ।
ਬ੍ਰੇਕਾਂ ਬਰੂਕਾਂ।
ਆਹ ਬਟਨ ਸਾਰੇ ਹੈ।
ਆ ਲਾਈਟ ਆ, ਉਹ ਹਾਰਨ ਆ।
ਵਿੱਚੇ ਲਾਈਟ ਆ, ਵਿੱਚੇ।
ਇਹ ਬਾਈ ਇਹ ਜੋੜਨੇ ਵਾਸਤੇ ਆ, ਮੂਹਰੇ ਵਾਲਾ ਲੱਗ ਹੋ ਕੇ ਜੇ ਗੱਡੀ 'ਤੇ ਰੱਖਣਾ।
ਹਾਂਜੀ ਹਾਂ, ਇਹ ਜਿਵੇਂ ਹੁਣ ਕਿਸੇ ਨੇ ਘਰੇ ਬਹਿਣਾ ਤਾਂ Wheel chair ਤੇ ਘੁੰਮ ਲਓ, ਜੇ ਬਾਹਰ ਜਾਣਾ ਤਾਂ ਜੋੜ ਲਓ।
ਬ੍ਰੇਕ ਇਹਦੇ ਮੁਰਲੇ ਚੱਕੇ ਜਾਣੀ ਆ ਨਾ?
ਇਹਦੇ ਵਿੱਚੇ ਹਾਰਨ ਆ।
ਬਾਈ ਇਹ ਆਹ ਮੂਹਰੇ ਵਾਲਾ ਅਲੱਗ ਆ, ਪਿੱਛੇ ਵਾਲਾ ਅਲੱਗ ਆ।
ਠੀਕ ਹੈ।
ਅੱਛਾ।
ਲਾਈਟ ਵੀ ਆ।
ਵਿੱਚੇ ਲਾਈਟ ਆ, ਵਿੱਚੇ ਹਾਰਨ
ਵਿੱਚੇ ਹਾਰਨ ਇਹਦੇ।
ਵਿੱਚੇ ਹਾਰਨ ਆ।
ਇਹ ਵੀ ਬਾਈ ਦੇਖ ਲੈ।
ਹਾਂਜੀ।
ਨਾਲੇ ਮੁਰਲੇ ਚੱਕੇ ਜੇ ਬ੍ਰੇਕ ਆ ਦੇਖੋ।
ਹਾਂਜੀ।
ਭਾਜੀ ਕਿ ਆ ਪਿਛਲੇ ਟਾਇਰ ਥੋੜੇ ਜਿਹੇ ਮਾੜੇ ਆ, ਪਹੀ ਪੂਹੀ ਚ ਚੱਲਦੇ ਨਹੀਂ, ਡਰ ਕੇ ਚਲਾਉਣੇ ਪੈਂਦੇ ਆ। ਜੇ ਕਿਤੇ ਥੋੜੇ ਚੌੜੇ ਹੁੰਦੇ ਨਾ, ਤਾਂ ਕਰਕੇ ਨਹੀਂ ਯਾਰ, ਹੁਣ ਡਰ ਕੇ ਚਲਾਉਣੀ ਪੈਂਦੀ ਆ ਯਾਰ।
ਥੋੜਾ ਕੀ ਉਹਨਾਂ ਨੇ ਵੀ
ਉਹ ਚੀਜ਼ ਦਾ ਹੀ ਫਰਕ ਹੈ।
ਇੱਕ ਘਰਾਂ ਥੋੜੀ ਜਿਹੀ ਦੇਹਲੀ ਉੱਚੀ ਆ, ਉੱਥੇ ਵੀ ਨਹੀਂ ਚੜ੍ਹਦੀ ਹੈਗੀ, ਉੱਥੇ ਵੀ ਬੱਚੇ ਦਾ
ਉੱਥੇ ਇੱਕ ਬੰਦਾ ਧੱਕਾ ਲਾਉਣਾ ਪੈਂਦਾ ਨਾਲ।
ਨਹੀਂ, ਮੂਹਰੇ ਸਲਿੱਪ ਮਾਰਦੀ।
ਸਲਿੱਪ ਮਾਰੀ ਜਾਂਦੀ, ਮੂਹਰੇ ਵਜਨ ਨਹੀਂ ਹੈਗਾ।
ਅੱਛਾ।
ਹਾਂਜੀ ਹਾਂਜੀ।
ਆਹ ਦੇਖੋ ਵੀਰੇ, ਦੇ ਉਹ ਰੇਸ ਦੇ ਕੇ ਦਿਖਾਓ ਆ ਕੋਲਾ।
ਹਾਂ, ਸਹੀ ਗੱਲ ਹੈ।
ਉੱਪਰ ਲਾਉਣਾ ਪੈਣਾ ਇਹਨੂੰ ਵੀ।
ਉਹ ਬਾਈ ਜਿਹਨੇ ਟਰਬੋ ਦੇ ਗੇੜੇ ਉੱਕਣਾ ਸਾ ਸਪੀਡ ਫੜਦੀ ਹੈ।
ਜਿਵੇਂ ਅੱਜ ਕੱਲ੍ਹ ਇਲੈਕਟ੍ਰਿਕ ਸਕੂਟੀਆਂ, ਉਹੀ ਟਾਇਰ ਉਦਾਂ ਦਾ ਹੀ ਪਾਤਾ ਬਸ।
ਹਾਂ। ਨਹੀਂ, ਉਹ ਪਿਕਅਪ ਤਾਂ ਬਥੇਰੀ ਹੈ ਜੀ, ਮੂਹਰੇ ਵਜਨ ਨਹੀਂ ਨਾ ਵੀਰੇ, ਉਹੀ ਚੀਜ਼ ਦਾ ਫਰਕ ਹੈ।
ਚਾਹੀਦਾ ਵੀ ਨਹੀਂ ਹੈਗਾ।
ਹਾਂ।
ਹਾਂ।
ਲੋਡ ਮੰਗੂਗੀ।
ਇੰਨੀ ਕਿ ਹੌਲੀ ਹੌਲੀ ਉੱਠਣੀ ਚਾਹੀਦੀ ਹੈ।
ਹਾਂ ਬਾਈ ਜੀ, ਜ਼ਿਆਦਾ ਭਜਾ ਲਈ ਪਲਟਾ ਵੀ ਸਕਦੇ ਆ, ਉਹ ਵੀ ਚੱਕਰ ਹੋ ਜੂ।
ਵੀਰਾ ਪੂਰੀ ਰੇਸ ਲਾਉਂਦਾ, ਉੱਪਰ ਜਾਂਦੀ ਆ।
ਹਾਂ।
ਜਾਂਦਾ ਪੂਰੀ ਤੇ ਜਾਂ ਮੋਸ਼ਨ ਫੜ ਲਿਆ, ਫੇਰ ਤਾਂ ਜਿੱਕਣਾ ਮਰਜ਼ੀ ਚੱਲੀ ਜਾ। ਜੇ ਹੁਣ ਇੱਕੇ ਲਾ ਥਾਂ ਤੇ ਚੱਕ ਲਿਆ।
ਉਹ ਕਦੇ ਕਦੇ ਜਿਵੇਂ
ਬਾਬੇ ਤੁਹਾਨੂੰ ਪਤਾ ਪੈਰਾਂ ਗਲੇ ਬ੍ਰੇਕਾਂ ਲਾਉਣੇ ਪੈਂਦੇ, ਤੁਸੀਂ ਦੇਖੇ ਨੀ ਕੁੜੀਆਂ ਚਲਾਉਂਦੀਆਂ ਤੇ ਉਹਨਾਂ ਦਾ ਕੰਮ ਹੋਵੇ, ਉਹ ਇੱਕਣੇ ਕੱਢਦੇ ਆ।
ਸੱਚੀ ਗੱਲ ਹੈ।
ਪਹਿਲੀ ਲੱਤਾਂ ਲਾ ਰਹੀਆਂ ਥੱਲੇ।
ਅਸੀਂ ਮੋਟਰਸਾਈਕਲ ਤੇ ਜਾਂਦੇ, 60 ਦੀ ਸਪੀਡ 'ਤੇ ਅਸੀਂ ਜਾਂਦੇ, ਉਹ ਸਾਡੇ ਲੱਗ ਨੂੰ ਛੁਰਕਣ ਮਾਰਨ ਲੱਗ ਜਾਂਦੇ ਆ।
ਹਾਂ।
ਉਹਨਾਂ ਨੂੰ ਆਇਆ ਵੀ ਘੱਟੇ ਚੱਲਦੀ ਆ।
ਸਹੀ ਗੱਲ ਹੈ।
ਬ੍ਰੇਕ ਲੱਗਦੇ ਲੱਗਦੇ ਇਹਨੂੰ ਦੂਰ ਢਾ ਲੈਂਦੇ ਜਾ ਕੇ ਜਦੇ।
ਬਾਈ ਆਹ ਟਾਇਰ ਉੱਥੋਂ ਹੀ ਘੁਮਾਉਂਦੀ ਦੇਖ ਲੈ।
ਵਜਨ ਹੈ, ਜੇ ਵਜਨ ਪੈ ਗਿਆ ਫਿਰ ਇਹਨੇ ਲੋਡ ਪੈ ਜਾਣਾ।
ਘੁੰਮ ਜਾਂਦੀ ਆ।
ਚਾਹੀਦਾ ਵੀ ਚਲੋ ਚੀਜ਼ ਆ ਤੁਹਾਡੀ, ਵਧੀਆ ਚੀਜ਼ ਆ।
ਉਹੀ ਇਲੈਕਟ੍ਰਿਕ ਸਕੂਟਰੀ ਵਾਲਾ ਕੰਮ, ਉਹਦੇ ਪਿੱਛੇ ਚੱਕਾ ਹੁੰਦਾ ਤੇ
ਇਹਦੇ ਅੱਗੇ ਦਿੱਤਾ, ਹਾਂਜੀ ਹਾਂ।
ਲੈ ਵੀਰੇ, ਇੱਕ ਵਾਰ ਫੇਰ ਦੱਸ ਦਿਓ ਆਪਣਾ ਕਿਆ ਚੈਨਲ ਆ, ਦਿਖਾਏ ਦਿਓ ਮਾੜਾ ਖੋਲ ਕੇ, ਕਈ ਵਾਰ ਪਤਾ ਨਹੀਂ ਨਾ ਲੱਗਦਾ ਹੈਗਾ ਉਦਾਂ।
ਬਾਕੀ ਲਿੰਕ ਪਾ ਦਿਓ ਤੁਸੀਂ।
ਉਹਦਾ ਮੈਂ ਪਾ ਦੂੰਗਾ।
ਤੋਂ ਪਾਉਂਗੇ ਫਿਰ ਦਿਖੂਗਾ।
ਹਾਂ ਜੀ, ਕਈ ਵਾਰ ਅਗਲੇ ਲਿੰਕ ਨਹੀਂ ਖੋਲਣਾ ਆਉਂਦਾ, ਫਿਰ ਅਗਲਾ ਉਦਾਂ ਭਰ ਕੇ ਕੱਢ ਲੂਗਾ।
ਹਾਂਜੀ ਹਾਂਜੀ।
ਭਾਈ ਇਹ ਮੁੰਡੇ ਸਾਡੇ ਪਿੰਡ ਪਹੁੰਚੇ ਮੋਟਰ ਤੇ।
ਹਾਂਜੀ।
ਆਹ ਚੈਨਲ ਆ ਦੇਖੋ ਇਹਨਾਂ ਦਾ।
World on wheelchair.
ਹਾਂਜੀ।
ਬਿਨਾਂ ਸਪੇਸ ਤੋਂ ਪਾਉਂਗੇ ਨਾ, ਫਿਰ ਆਉਂਦਾ, ਪਹਿਲੇ ਤੇ ਹੀ ਆ ਜਾਂਦਾ।
ਹਾਂਜੀ। ਅੱਛਾ।
ਹਾਂਜੀ ਹਾਂ, ਸਾਰੇ ਇਕੱਠੇ ਪਾਇਓ।
ਆਓ ਹੌਲੀ ਹੌਲੀ ਸਰਚ ਹੋ ਕੇ ਫਿਰ ਸ਼ੋਅ ਹੋਣ ਲੱਗ ਜਾਣਾ।
ਹਾਂਜੀ ਹਾਂਜੀ ਹਾਂਜੀ।
ਚਲੋ ਐਂ ਦਾ ਨਾਮ ਵੀ ਬਦਲ ਹੋ ਸਕਦਾ, ਬਾਰਵਾਂ ਪੰਜਾਬੀ ਅੰਗਰੇਜ਼ੀ ਦੇਖ ਲਿਓ।
ਬਾਅਦ ਚ ਬਦਲ ਦਾਂਗੇ, ਕੋਈ ਪਿੰਡ ਪੁੰਡ ਦਾ ਰੱਖ ਦਾਂਗੇ ਜਾਂ ਕੁਝ ਵੀ।
ਇਹ ਤਾਂ ਹੁਣ ਐ ਵੀ ਇੱਕ ਦਿਖ ਗਿਆ ਸਾਹਮਣੇ, ਚਲੋ ਆਈ ਰੱਖਤਾ ਫਿਰ।
ਹਾਂ।
ਹਾਂਜੀ।
ਬਾਕੀ ਬਈ ਅਮਨੇ ਵੀਰ ਦਾ ਦਿਲੋਂ ਧੰਨਵਾਦ ਹੈ, ਇਹਨੇ ਇੱਕ ਵਾਰ ਕਹਿਣ ਤੇ ਪ੍ਰਮੋਸ਼ਨ ਕਰੀ ਆ।
ਹਾਂ ਵੀਰੇ ਦਾ ਬਹੁਤ ਬਹੁਤ ਧੰਨਵਾਦ, ਇੱਕ ਵਾਰੀ ਕਹਿਣ ਤੇ ਆ ਗਏ,
ਨਹੀਂ ਕੋਈ ਨਹੀਂ, ਉਹ ਕੋਈ
ਹਾਂ,
ਕਹਿ ਤਾ ਸਾਨੂੰ।
ਨਹੀਂ, ਕੋਈ ਨਹੀਂ ਵੀਰੇ, ਤੁਹਾਡੇ ਨਾਲ ਲਈ ਹੈ ਆ, ਬਾਈ ਵੀ ਤੁਹਾਡੇ ਨਾਲ ਦਾ ਹੀ ਹੈ, ਸਭ ਇੱਕੇ ਯਾਰ, ਕੋਈ
ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਆ ਤੁਹਾਡਾ ਸਾਰਿਆਂ
ਇਹ ਵੀ
ਚੱਕਰ ਨਹੀਂ ਹੈਗਾ।
ਦਾ।
ਕੋਈ ਨਹੀਂ, ਇਹ ਤਾਂ ਯਾਰ ਰਲ ਮਿਲ ਕੇ ਕੰਮ ਚੱਲਦੇ ਆ ਵਧੀਆ।
ਹਾਂ, ਰਲ ਮਿਲ ਕੇ ਕੰਮ ਚੱਲਦੇ ਆ।
ਜੇ ਤੂੰ ਕਹੇ ਵੀ ਕੱਲਾ ਆ, ਕੱਲਾ ਕੋਈ ਬੜਾ ਨਹੀਂ ਹੁੰਦਾ ਹੈਗਾ।
ਹਾਂ,
ਵੀ ਪਿਆਰ ਆਪਣਾ, ਸਾਡੇ ਤਾਂ ਪਹਿਲਾਂ ਹੀ ਵੀਡੀਓ ਦੇਖਦੇ ਅਸੀਂ ਤਾਂ ਇੱਥੇ ਮੋਟਰੋਂ 20-20 ਬੰਦੇ ਇਕੱਠੇ ਹੋ ਜਾਂਦੇ ਆ।
ਹਾਂਜੀ
ਹਾਂਜੀ ਹਾਂ,
ਵੀ ਪਤਾ ਨਹੀਂ ਲੱਗਦਾ ਅਸੀਂ ਤਾਂ ਕਹਿੰਦੇ ਵੀ
ਹਾਂਜੀ ਹਾਂਜੀ।
ਉਹ ਏਕਤਾ 'ਚ ਫਾਇਦਾ ਯਾਰ,
ਵਧੀਆ।
ਏਕਤਾ 'ਚ ਫਾਇਦਾ ਜੀ, ਸਹੀ ਗੱਲ ਹੈ ਜੀ।
ਸਹੀ ਗੱਲ ਆ।
ਜਿੰਨਾ ਆਪਾਂ ਇਕੱਠਾ ਰਹੋਗੇ ਉਨਾ ਫਾਇਦਾ ਹੈ।
ਹਾਂਜੀ
ਕੱਲਾ ਜੇ ਇੱਧਰ ਹੋ ਗਿਆ ਇੱਧਰ, ਫਿਰ ਕੱਲੇ ਦਾ ਜੀ ਵੀ ਨਹੀਂ ਲੱਗਦਾ ਹੈਗਾ। ਤੁਹਾਡਾ ਵੀ ਹੁਣ ਏਕੇ ਕਰਕੇ ਹੀ ਚੱਲੀ ਜਾਂਦਾ।
ਹਾਂ, ਹੁਣ ਅਸੀਂ ਸ਼ਾਮ ਨੂੰ ਤੇ ਸਾਰੇ ਇਕੱਠੇ ਹੋ ਜਾਂਦੇ ਆ,
ਹਾਂਜੀ ਹਾਂਜੀ ਹਾਂਜੀ। ਮੈਨੂੰ ਇਹਨਾਂ ਦਾ ਸਾਥ ਆ ਸਾਰਿਆਂ ਦਾ, ਇਹ ਜਿਹੜੇ ਹੈਗੇ ਇਹਨਾਂ
ਨਾ ਨਾ ਠੀਕ ਹੈ।
ਨਹੀਂ ਠੀਕ ਹੈ, ਇੱਕ ਨੇ ਰਲ ਮਿਲ ਕੇ ਹੁੰਦਾ।
ਨਾਲ ਖੜੇ ਟਾਈਮ ਪਾਸ ਹੋ ਜਾਂਦਾ।
ਹੁਣ ਅਸੀਂ ਵੀਡੀਓ ਪਾਉਂਦੇ, ਇਕੱਲਾ ਬੰਦਾ ਜੇ ਤੂੰ ਇਕੱਲਾ ਪਾਈ ਤਾਂ ਵੀ ਨਹੀਂ ਪੈਂਦੇ, ਰਲ ਮਿਲ ਕੇ ਹੀ ਪੈਂਦਾ ਸਾਰਾ ਕੁਛ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਵੀ ਗੱਲਬਾਤ ਦਾ ਪਤਾ ਲੱਗੀ ਜਾਂਦਾ ਸਾਰੀ।
ਹਾਂਜੀ ਹਾਂਜੀ।
ਠੀਕ ਹੈ, ਇੱਕ ਨੇ ਚੱਲਦਾ ਹੁੰਦਾ, ਰਲ ਮਿਲ ਕੇ ਕੰਮ ਜਾਂਦਾ।
ਕੋਈ ਕਿਸੇ ਦਾ ਕੰਮ ਕਰਾਉਣ ਚਲੇ ਗਏ, ਕੋਈ ਕਿਸੇ ਦਾ
ਹਾਂ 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 ਹਾਂ।
ਕੋਈ ਕਿਸੇ ਦਾ।
ਜਾਂ ਹੋਈ ਜਾਂਦਾ।
ਹਾਂਜੀ ਹਾਂ
ਬਾ ਇੱਥੇ ਵੀ ਭਾਈ ਕਣੇ ਹੁੰਦਾ।
ਹਾਂ
ਹਾਂ।
ਚੜ ਗਈ ਜੀ, ਚੜੇ ਗਈ ਹੈਗੀ ਆ ਪਾਵਰ, ਲੱਗਦੀ ਨਹੀਂ ਸੀ ਹੈਗੀ, ਚੜ ਗਈ।
ਚੜ੍ਹ ਗਈ, ਲੱਗਦੀ ਨਹੀਂ ਚੜੂਗੀ।
ਉਹ ਬਾਈ ਜੱਗੇ ਬਾਸ ਤੋਂ ਲੈ ਕੇ ਜਾਣੀ ਆ ਆਪਣੇ, ਪੁੱਛ ਉਹਨੂੰ ਤੂੜੀ ਦਾ ਕਿੰਨਾ ਟਾਈਮ ਆ।
ਉਹ ਜਾਨ ਬਥੇਰੀ ਐ, ਲੋੜੇ ਨਹੀਂ ਹੈਗੀ ਜੱਗੇ ਬੌਸ ਕੋਲ ਜਾਣ ਦੀ, ਚੜ ਗਈ।
ਉਹ ਟਰਬੋ ਲੱਗੀ ਵੀ ਐ,
ਲੈ ਲੈ।
10 ਨੰਬਰ ਟਰਬੋ ਲੱਗੀ ਵੀ ਐ।
ਚੰਗਾ ਵੀਰੇ,
ਓਕੇ ਵੀਰੇ, ਬਾਏ, thank you.
ਠੀਕ ਹੈ ਵੀਰੇ, ਚਲੋ ਜੀ।
ਓਕੇ।
ਲਓ ਜੀ ਬਾਈ, ਮਨੇ ਨੇ ਵੀ ਪਾਤਾ ਕਹਿੰਦੇ ਫਿਰ ਪੱਕਾ ਫਰਸ਼। ਹਾਂ ਬੋਬੀ ਬਾਈ, ਕਰਤੀਆਂ ਵਧਾਈਆਂ ਮਨੇ ਕਹਿੰਦੀ ਐ।
ਉਹ ਕਰਦੀਆਂ।
ਨਾ ਨਾ ਠੀਕ ਹੈ, ਮਨੇ ਆਹ ਕੰਮ ਵੀ ਕਰ ਲੈਂਦਾ ਏ।
ਕਿਆ ਨਹੀਂ ਆਉਂਦਾ।
ਨਾ ਨਾ ਚੋਣੀ ਆਉਂਦੀ ਐ।
ਜਦ ਤੂੰ ਨਾ ਦੁੱਧ ਚੁੰਗਦਾ ਮੈਂ ਸਹੀ ਚਾਹੁੰਦਾ ਰਿਹਾ।
ਆ ਯਾਰ ਕਹਿੰਦਾ ਤੂੰ ਬਿਆਨਾ ਤਾਂ ਮੈਂ ਕੰਮ ਕਰਦਾ ਰਿਹਾ ਏ, ਦੱਸਦਾ ਕਿਤੇ।
ਕਰਦਾ ਨਾਟ 11 ਇਹ।
ਮਨੇ ਬਜਰੀ ਕਿੰਨੀ ਕੁ ਲੇਟ ਆਈ ਐ?
ਬਜਰੀ ਆਈ ਹੈ 2 ਵਜੇ, 2:30 ਵਜੇ।
ਜੇ ਸਾਜਰੇ ਆਈ ਹੁੰਦੀ ਫੇਰ ਪੈ ਜਾਣਾ ਤਾਂ ਨਾ, ਹੁਣ ਨਹੀਂ ਪੈਣਾ।
ਉਹ ਤਾਂ ਹੀ ਆਉਂਦੇ।
ਉਹ ਮਿਸਤਰੀ ਠੀਕ ਆ ਬਾਈ। ਆਹਨੇ ਮੈਕ ਦਾ ਫੋਨ ਆਉਂਦਾ ਏ, ਪੁੱਛੀ ਕਿਆ ਕਹਿੰਦਾ। ਲੈ ਦਬਦਾ ਕਿਤੇ ਬੋਬੀ, ਦਬਦਾ ਏ। ਹਮਨੇ ਪਾਇਆ ਥੱਲੇ ਜਾ ਕੇ, ਮਾਲਕ ਨਾਲ ਲੱਗਿਆ।
ਉਹ ਬਾਈ ਥੱਲੇ ਖੜਦਾ।
ਉਹ ਉੱਥੇ ਮੈਂ ਕਹਿੰਦਾ ਉਹ ਪੈਪ ਪੂਪ ਪਾਇਆ ਹੋਊਗਾ।
ਕਿੱਧਰ ਨੂੰ ਖੜਾ ਇਹ?
ਬਾਬਾ ਜੀ, ਉਹ ਖੱਡਾ ਜਿਹਾ ਕਾਹਤੇ ਰੱਖਿਆ?
ਉਹ ਸੀਵਰੇਜ ਖੱਡਾ ਇੱਥੇ।
ਹੈਂ?
ਸੀਵਰੇਜ ਦਾ ਖੱਡਾ ਹੈ।
ਸੀਵਰੇਜ ਹੈ ਉਹ, ਸੀਵਰੇਜ ਆ ਉੱਥੇ, ਸੀਵਰੇਜ ਦਾ ਖੱਡਾ। ਲਓ ਜੀ, ਅੰਕਲ ਨੇ ਕੰਮ ਪੂਰਾ ਖਿੱਚਿਆ ਪਿਆ ਏ। ਅੰਕਲ ਮੁੰਡਿਆ ਫਤਿਹ ਕਰਦੇ ਹੁਣ। ਹਾਂ, ਕੰਮ ਫਤਿਹ। ਭਾਈ ਇਹ ਸਕੂਟਰੀ ਪਰ ਆਏ ਆ, ਮੇਰਾ ਮੋਟਰਸਾਈਕਲ ਹੈ ਨਹੀਂ ਅੱਜ। ਸਾਰੀਆਂ ਇੱਟਾਂ ਉੱਟਾਂ ਪੱਟਤੀਆਂ ਮੰਨੇ ਨੇ। ਦੇਖੋ ਆ ਛੋਟੂ ਦਬਦਾ ਕਿਤੇ, ਤਸਲਾ ਮੋਢੇ 'ਤੇ ਲੈ ਕੇ ਜਾਂਦਾ। ਹਾਂ, ਚੱਲ ਕੋਈ ਨਹੀਂ। ਆਹ ਬਜਰੀ ਲੇਟ ਆਈ ਹੈ ਜੀ, ਇਹ ਬਜਰੀ 2 ਦਿਨ ਬਾਅਦ ਆਈ ਹੈ। ਹਾਈ, ਉਹ ਲੇਟ ਆਈ ਹੈ, 2:30 ਵਜੇ ਆਈ ਹੈ। ਬਜਰੀ ਨੇ ਕੰਮ ਰੋਕਿਆ ਪਤਾ ਸਾਰਾ ਇਹ।
ਇੱਧਰ ਦੇਖ ਲੈ।
ਹਾਂ, ਐਕਟਰ ਆਏ ਮੁੰਡਾ ਆ। ਬਜਰੀ ਨੇ ਕੰਮ ਰੋਕਿਆ ਪਤਾ ਬਾਈ ਸਾਰਾ, ਹੁਣ ਲੋਟ ਆਇਆ ਕਹਿੰਦੇ। ਹੁਣ ਅਸੀਂ ਚੱਲੇ ਆ ਕਿਆ ਕਰਨ?
ਸੁਹਾਗਾ ਮਾਰਨ।
ਹੁਣ ਮੈਂ ਕਹਿੰਦਾ ਬਈ ਸੁਹਾਗਾ ਮਾਰੋ, ਚੱਲਦੇ ਚੱਲ ਫਿਰ। ਲਓ ਜੀ ਬਾਈ, ਖੇਤਾਂ ਵੱਲ ਵੀ ਅੱਜ ਜੱਦੀ ਕਣਕ ਬੀਜੀ ਆ, ਹੁਣੇ ਟਾਈਮ ਲੱਗਿਆ ਏ, ਬਹੁਤ ਦਿਨ ਹੋ ਗਏ। ਹਾਂ, ਆਮਨੇ ਦੇਖਤਾ ਫਿਰ ਕਿਆ ਕਹਿੰਦੀ ਕਣਕ?
ਕਣਕ ਬਾਈ ਵਧੀਆ।
ਮੈਂ ਕਹਿੰਦਾ ਬਹੁਤ ਦਿਨ ਬਾਅਦ ਟਾਈਮ ਲੱਗਿਆ ਅੱਜ। ਹੇਠਾਂ ਬਹਿ ਕੇ ਦਿਖਾਉਂਦੇ ਬਾਈ ਤੁਹਾਨੂੰ, ਹੇਠਾਂ ਤੇ ਰੌਣਕ ਜ਼ਿਆਦਾ ਦਿਖਦੀ। ਦੇਖ ਬਹਿ ਕੇ, ਭਰ ਗਿਆ ਖੇਤ ਬਾਈ ਹੁਣ ਤਾਂ। ਦੇਖੋ, ਐਨ ਸਿੱਧੀ ਪਈ ਹੈ ਬਾਈ, ਮਸ਼ੀਨ ਕੇ ਕਰੀਬ ਲਾਈਨਾਂ 'ਚ। ਬਾਕੀ ਧਾਨ ਧੂਨ ਮਾੜੇ ਮੋਟੇ ਵਿੱਚ ਜੰਮੇ ਪਏ ਆ, ਜਾਂ ਪਾਣੀ ਲੱਗਣਾ, ਸਭ ਲੋਟ ਆ ਜਾਣੇ ਵਿੱਚੇ ਬਾਈ।
ਇਹ ਤਾਂ ਹੋ ਜਾਣੇ, ਪੀਲੇ ਹੋ ਕੇ ਮਰ ਜਾਣਾ। ਹੂੰ? ਠੰਡ ਨਾਲ ਪੀਲੇ ਜਿਹੇ ਹੋ ਕੇ ਮਰ ਜਾਣਾ ਤਾਂ।
ਅੱਛਾ, ਤੈਨੂੰ ਜ਼ਿਆਦਾ ਪਤਾ? ਤੈਨੂੰ ਕਿਹਨੇ ਦੱਸਿਆ?
ਮੈਨੂੰ ਬਾਈ ਪਤਾ, ਖੇਤੀ ਕਰਦਾ ਮੈਂ, ਨਿਆਣਾ ਕਿਤੇ।
ਠੀਕ ਹੈ, ਠੀਕ ਹੈ, ਹੋ ਜਾਣਾ, ਹੋ ਜਾਣਾ, ਉਹ ਵੀ ਠੀਕ ਹੈ। ਚੱਲੀਏ ਫਿਰ।
ਚੱਲ ਬਾਈ, ਕੰਮ ਬਹੁਤ ਹੈ ਯਾਰ ਮੇਰੇ ਫੋਨ ਤੇ।